ਡਾਕੂਆਂ ਨੇ ਇੱਕ ਬੱਸ ਘੇਰ ਲਈ, ਪੁਰਾਣੇ ਜ਼ਮਾਨੇ ਦੀ ਗੱਲ ਹੈ, ਬੱਸ ਘੇਰ ਲਈ, ਸਾਰੀ ਬੱਸ ਦੇ ਗਹਿਣੇ ਗੱਟੇ ਕੈਸ਼ ਕੁਸ਼ ਲੁੱਟ ਕੇ ਥੱਲੇ ਸਵਾਰੀਆਂ ਨੂੰ ਲਾਈਨ 'ਚ ਖੜਾ ਕੇ ਡਾਕੂਆਂ ਦਾ ਸਰਦਾਰ ਕਹਿੰਦਾ ਨਾਂ ਪੁੱਛ ਕੇ ਕੱਲੇ ਕੱਲੇ ਤੇ ਗੋਲੀ ਮਾਰੀ ਜਾਓ। ਪਹਿਲੇ ਨੂੰ ਪੁੱਛਿਆ ਕੀ ਨਾਮ ਹੈ? ਉਹ ਕਹਿੰਦਾ ਜੀ ਰਕੇਸ਼ ਕੁਮਾਰ। ਖੜਾ ਗੋਲੀ ਮਾਰੀ। ਦੂਜੇ ਨੂੰ ਪੁੱਛਿਆ ਕੀ ਨਾਮ ਹੈ? ਉਹ ਕਹਿੰਦਾ ਜੀ ਬਲਦੇਵ ਸਿੰਘ। ਖੜਾ ਗੋਲੀ ਮਾਰੀ। ਤੀਜੀ ਕੋਈ ਮਾਤਾ ਸੀ ਬਜ਼ੁਰਗ, ਹਾਂ ਮਾਤਾ ਜੀ ਕਿਆ ਨਾਮ ਹੈ? ਉਹ ਕਹਿੰਦੀ ਪੁਸ਼ਪਾ ਦੇਵੀ। ਗੋਲੀ ਮਾਰਨ ਲੱਗੇ, ਡਾਕੂਆਂ ਸਰਦਾਰ ਕਹਿੰਦਾ ਨਾ ਗੋਲੀ ਨਹੀਂ ਮਾਰਨੀ, ਮੇਰੀ ਮਾਂ ਦਾ ਨਾਮ ਪੁਸ਼ਪਾ ਸੀ, ਅੱਜ ਆ ਨਾਮ ਦੁਬਾਰੇ ਸੁਣ ਕੇ ਮੈਨੂੰ ਮਮਤਾ ਜਾਗੀ ਹੈ ਮੇਰੀ, ਹਾਏ ਹਾਏ ਕਿੰਨੀ ਸੇਵਾ ਕਰਦੀ, ਗੋਲੀ ਨਹੀਂ ਮਾਰਨੀ। ਅੱਗੇ ਗਾਹਾਂ ਸੁਖਬੀਰ ਬਾਦਲ ਵਰਗਾ ਖੜਾ ਸੀ, ਉਹਨੂੰ ਪੁੱਛਿਆ ਕੀ ਨਾਂ ਹੈ? ਕਹਿੰਦਾ ਨਾਂ ਤਾਂ ਮੇਰਾ ਮਹਿੰਦਰ ਸਿੰਘ ਹੈ ਜੀ, ਉਹ ਪਿੰਡ 'ਚ ਸਾਰੇ ਮੈਨੂੰ ਪੁਸ਼ਪਾ ਪੁਸ਼ਪਾ ਹੀ ਕਹਿੰਦੇ ਨੇ। ਉਹ ਡਾਕੂ ਕਹਿੰਦਾ ਚਾਰ ਗੋਲੀਆਂ ਵੱਧ ਮਾਰੋ, ਮੇਰੀ ਮਾਂ ਦਾ ਨਾਂ ਬਦਨਾਮ ਕਰ ਰਿਹਾ ਹੈ। ਸੋ ਇਹ ਤਾਂ ਉੱਧਰ ਦੇ ਹੀ ਨੇ, ਜਿੱਧਰ ਨੂੰ ਚੜ੍ਹਾਈ ਹੋ ਗਈ ਉੱਧਰ ਨੂੰ, ਜੇ ਪੁਸ਼ਪਾ ਦੀ ਹੋ ਗਈ ਪੁਸ਼ਪਾ ਨੂੰ, ਜੇ ਜੇ ਮਹਿੰਦਰ ਸਿੰਘ ਦੀ ਹੋ ਗਈ ਮਹਿੰਦਰ ਨੂੰ, ਇਹ ਤਾਂ ਹੀ ਨੇ, ਇਹਨਾਂ ਦੇ ਕੋਈ ਸਟੈਂਡ ਨਹੀਂ। ਇਹ ਦੋਜੀਆਂ ਦੇ ਮੋਟਰਸਾਈਕਲ ਨੇ, ਜਿੱਧਰ ਨੂੰ ਮਰਜ਼ੀ ਟੇਢਾ ਕਰ ਦੋ ਉੱਧਰ ਨੂੰ ਖੜਾ ਹੋ ਜਾਂਦਾ, ਕੋਈ ਸਟੈਂਡ ਨਹੀਂ ਹੁੰਦਾ ਆਪਦਾ। ਤੁਸੀਂ ਇੰਨਾ ਪਿਆਰ ਦੇਈ ਜਾਂਦੇ ਹੋ, ਜਿੱਧਰ ਦੀ ਲੰਘਦੇ ਆ ਮਾਵਾਂ ਭੈਣਾਂ ਫੁੱਲ ਸੁੱਟ ਦਿੰਦੀਆਂ, ਮੇਰੀ ਪੱਗ ਭਰ ਜਾਂਦੀ ਹੈ ਸ਼ਾਮ ਨੂੰ। ਹਾਂਜੀ, ਬਜ਼ੁਰਗ ਆਸ਼ੀਰਵਾਦ ਦਿੰਦੇ ਆ। ਤੇ ਇੱਕ ਪਾਸੇ ਤਾਂ ਆਹ ਪਿਆਰ ਹੈ ਤੁਹਾਡਾ, ਦੂਜੇ ਪਾਸੇ ਉਹ ਅਕਾਲੀ ਕਾਂਗਰਸੀ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ ਯਾਰ, ਆਹ ਆਹ ਇਮੇਜ ਬਣੀ ਹੋਈ ਉਹਨਾਂ ਦੀ। ਸੋ ਇਸ ਕਰਕੇ ਭਾਈ ਕਹਿੰਦੇ ਕੱਲ੍ਹ ਨੂੰ ਸਮਝੌਤਾ ਹੋ ਰਿਹਾ ਅਕਾਲੀ ਦਲ ਦਾ ਤੇ ਬੀਜੇਪੀ ਦਾ। ਇਹ ਹੁਣ ਕਿਹੜੇ ਮੂੰਹ ਨਾਲ ਕਰਨਗੇ ਜੀ ਸਮਝੌਤਾ? ਇਹ ਹੁਣ ਕਿ ਪਹਿਲਾਂ ਕਹਿੰਦੇ ਸੀ ਨੌ ਮਾਸ ਦਾ ਰਿਸ਼ਤਾ ਹੈ, ਪਹਿਲਾਂ ਟੁੱਟ ਗਿਆ, ਹੁਣ ਪਤਾ ਨਹੀਂ ਤਾਂ ਨੌ ਬਦਲ ਗਿਆ, ਪਤਾ ਨਹੀਂ ਮਾਸ ਬਦਲ ਗਿਆ, ਹੁਣ ਫੇਰ ਲੱਗ ਗਏ ਜੀ। ਕਹਿੰਦੇ ਇਹ ਤਾਂ ਬਹੁਤ ਜ਼ਰੂਰੀ ਹੈ ਇਸ ਵਕਤ ਪੰਜਾਬ ਵਾਸਤੇ। ਪੰਜਾਬ ਵਾਸਤੇ ਨਹੀਂ, ਇਹਨਾਂ ਦੇ ਪਰਿਵਾਰ ਵਾਸਤੇ ਜ਼ਰੂਰੀ ਹੈ, ਪੰਜਾਬ ਵਾਸਤੇ ਨਹੀਂ। ਇਹ ਤਾਂ ਉੱਧਰ ਦੀ ਹੋ ਜਾਂਦੇ ਨੇ ਜਿੱਧਰ ਨੂੰ ਚੜ੍ਹਾਈ ਜੀ ਹੋਵੇ ਨਾ, ਜਿੱਧਰ ਨੂੰ ਕਿਸਾਨਾਂ ਦਾ ਜਦੋਂ ਅੰਦੋਲਨ ਸੀ ਸਾਰਾ ਕਿਸਾਨਾਂ ਵਾਲੇ ਪਾਸੇ ਜਾ ਰਿਹਾ ਸੀ, ਉਦੋਂ ਕਿਸਾਨਾਂ ਕਨੀ ਹੋ ਗਏ, ਉਦੋਂ ਉੱਧਰ ਨੂੰ ਹੋ ਗਏ। ਆਪਾਂ ਮੌਕੇ ਦੇ ਦੇ ਥੱਕ ਗਏ, ਉਹ ਮੌਕੇ ਮੰਗ ਮੰਗ ਨਹੀਂ ਥੱਕੇ ਮਾਂ ਦੇ ਪੁੱਤ। ਇੱਕ ਮੌਕਾ ਹੋਰ ਜੀ, ਇੱਕ ਮੌਕਾ ਹੋਰ, ਹੱਦ ਹੈ। ਮੈਂ ਜਦੋਂ ਸੰਗਰੂਰ ਇਲੈਕਸ਼ਨ ਲੜੀ ਚੌਦਾਂ 'ਚ, ਮੈਨੂੰ ਏਦਾਂ ਫੋਟੋ ਖਿਚਾਉਣੀ ਪਈ, ਮੈਂ ਏਦਾਂ ਅਪੀਲ ਕਰਕੇ ਫੋਟੋ ਖਿਚਾਈ ਤੇ ਮੈਂ ਨਾਲ ਕਹਿੰਦਾ ਵੀ ਰਿਹਾ ਸਾਰੀ ਇਲੈਕਸ਼ਨ ਕੰਪੇਨ 'ਚ, ਮੈਂ ਕਿਹਾ ਇਸ ਵਾਰ ਮੈਨੂੰ, ਕਿਉਂਕਿ ਪਹਿਲੀ ਵਾਰ ਆ, ਜੋ ਮੇਰੇ ਦਿਲ 'ਚ ਹੈ ਉਹ ਤੁਹਾਨੂੰ ਪਤਾ ਨਹੀਂ, ਇੱਕ ਵਾਰੀ ਜਿਤਾਓ, ਜੋ ਪਾਰਲੀਮੈਂਟ ਜਾ ਕੇ ਮੈਂ ਖੜਦੂ ਪਾਉਣਾ ਹੈ ਉਹ ਮੈਨੂੰ ਪਤਾ ਹੈ, ਇਸ ਵਾਰ ਮੈਨੂੰ ਹੱਥ ਬੰਨ੍ਹ ਕੇ ਫੋਟੋ ਖਿਚਾਉਣੀ ਪਈ ਹੈ, ਅਪੀਲ ਕੀਤੀ ਪਈ ਹੈ। ਪਰ ਪੰਜ ਸਾਲਾਂ ਬਾਅਦ ਵੀ ਜੇ ਦੁਬਾਰਾ ਹੱਥ ਬੰਨ੍ਹ ਕੇ ਫੋਟੋ ਖਿਚਾਉਣੀ ਪੈ ਗਈ, ਫਿਰ ਲੱਖ ਲਾਹਨਤ ਹੈ ਮੇਰੀ ਰਾਜਨੀਤੀ ਤੇ। ਇਹਦਾ ਮੈਂ ਮਤਲਬ ਕੋਈ ਕੰਮ ਹੀ ਨਹੀਂ ਕੀਤਾ ਦਾ ਮਤਲਬ ਫਿਰ ਫਿਰ ਹੱਥ ਬੰਨ੍ਹਣੇ ਪੈਣੇ ਨੇ। ਅਗਲੇ ਸਾਲ ਅਗਲੀ ਵਾਰ ਐਦਾਂ ਫੋਟੋ ਖਿਚਾਈ ਸੀ ਵੀਰੋ, ਤਾਂ ਵੀ ਲੱਖ ਡੇਢ ਲੱਖ ਤੇ ਲੋਕਾਂ ਨੇ ਫੇਰ ਜਿਤਾਤਾ। ਕਹਿੰਦੇ ਗੱਲ ਤੇਰੀ ਪੱਕੀ ਹੈ, ਹੱਥ ਬੰਨਣੀ ਜੋ ਹਰ ਵਕਤ ਹੱਥ ਹੀ ਬੰਨੀ ਜਾਓਗੇ, ਕੰਮ ਦੇ ਆਧਾਰ ਤੇ ਹੀ ਮੰਗ ਲਓ ਕਦੇ ਵੀ ਕੰਮ ਕੀਤਾ ਅਸੀਂ। ਮੈਂ ਕਹਿਣਾ ਸਕੂਲ ਖੋਲੇ ਨੇ, School of Eminence, Aam Aadmi clinic ਬਣ ਰਹੇ ਨੇ, ਨੌਕਰੀਆਂ ਮਿਲ ਰਹੀਆਂ ਨੇ, ਇੰਡਸਟਰੀ ਆ ਰਹੀ ਹੈ, ਟਾਟਾ ਸਟੀਲ ਵਰਗਾ, Tata Steel second biggest after Jamshedpur ਆ ਬਣ ਰਿਹਾ ਲੁਧਿਆਣੇ ਸਾਈਕਲ ਵੈਲੀ ਚ, ਗ੍ਰਾਸਿਮ ਪੇਂਟ ਆ ਗਿਆ, ਕਿਸਾਨ ਕੈਚਅਪ ਵਾਲੇ, ਹਿੰਦੁਸਤਾਨ ਲੀਵਰ ਵਾਲੇ ਆ ਗਏ, ਤਾਂ ਸਾਰੇ ਵੱਡੇ ਤੋਂ ਵੱਡੇ ਜਿਹੜੇ ਗੋਦਰੇਜ ਆ ਰਹੇ ਆ ਬਹੁਤ ਵੱਡਾ ਪਲਾਂਟ ਲੈ ਕੇ। ਕਿਉਂ ਆ ਰਹੇ ਨੇ? ਕਿਉਂਕਿ ਉਹਨਾਂ ਨੂੰ ਮਾਹੌਲ ਮਿਲ ਰਿਹਾ। ਗਵਰਨਮੈਂਟ ਦੀਆਂ ਖੱਜਲ ਖੁਆਰੀਆਂ ਬੰਦ, ਸਾਰੀਆਂ ਜਿਹੜੀਆਂ ਪਰਮਿਸ਼ਨਾਂ ਐਨਓਸੀਆਂ ਨਾਲ ਦੀ ਨਾਲ ਪੋਰਟਲ ਤੇ ਸਾਰੇ ਅਫਸਰ ਮੇਰੇ ਕੋਲ ਬੈਠੇ ਨੇ। ਅੱਜ ਇੱਥੇ ਫੈਸਲਾ ਲੈਣਾ ਹੋਵੇ ਇੱਥੇ ਲੈ ਲਾਂਗੇ, ਸਰਕਾਰ ਤਾਂ ਨਾਲ ਲਈ ਫਿਰਦਾ ਮੈਂ ਸਾਰੀ। ਇੰਨੀ ਕੀ ਸਰਕਾਰ ਹੁੰਦੀ ਹੈ, ਹੋਰ ਸਰਕਾਰ ਕੀ ਹੁੰਦੀ ਹੈ? ਆਹੀ ਹੁੰਦੀ ਹੈ ਬਸ, ਫੈਸਲਾ ਲਓ ਤੇ ਖਤਮ, ਨੋਟੀਫਿਕੇਸ਼ਨ ਜਾਰੀ ਕਰੋ, ਕੱਲ ਨੂੰ ਜਾ ਕੇ ਸਾਈਨ ਕਰੋ ਫਾਈਲ ਤੇ, ਆਹੀ ਕੰਮ ਹੁੰਦਾ। ਉਹੀ ਲਟਕਾਈ ਜਾਂਦੇ ਸਾਲਾਂ ਬੱਧੀ, ਨਹੀਂ ਜੀ ਹਜੇ ਫਾਈਲ ਤਾਂ ਜਾਊ, ਫਿਰ ਤਾਂ ਤੋਂ ਥੱਲੇ ਆਊ, ਥੱਲਿਓਂ ਫੇਰ ਤਾਂ ਜਾਊ। ਇਹ ਫਾਈਲ ਤੁਰੀ ਫਿਰਦੀਆਂ ਸੀ ਫਾਈਲਾਂ ਯਾਰ, ਉਹਦਾ ਵਪਾਰੀ ਦਾ ਨੁਕਸਾਨ ਹੋਈ ਜਾਂਦਾ, ਸੌ ਕਰੋੜ ਰੁਪਏ ਦਾ ਸਟੱਕ ਹੋਇਆ ਪਿਆ, ਇਧਰੋਂ ਫਾਈਲ ਨਹੀਂ ਤੁਰ ਰਹੀ, ਕਦੇ ਥੱਲੇ ਆ ਜਾਂਦੀ ਹੈ, ਕਦੇ ਤਾਹਾਂ ਚੱਲ ਜਾਂਦੀ ਹੈ, ਕਦੇ ਥੱਲੇ ਕਦੇ ਤਾਹਾਂ। ਬੁੱਧਵਾਰ ਨੂੰ ਆਈ, ਵੀਰਵਾਰ ਨੂੰ ਆਈ, ਇਹ ਬੁੱਧਵਾਰ ਵੀਰਵਾਰ ਆਏ ਹੀ ਨਹੀਂ ਕਦੇ। ਅਸਲ 'ਚ ਉਹ ਇਹ ਨਹੀਂ ਕਹਿੰਦੇ ਹੁੰਦੇ ਅਫਸਰ ਕਿ ਬੁੱਧਵਾਰ ਕੋ ਆਨਾ ਜਾਂ ਵੀਰਵਾਰ ਕੋ ਆਨਾ, ਅਸਲ 'ਚ ਉਹ ਕਹਿੰਦੇ ਨੇ ਬੁੱਧਵਾਰ ਕੋ ਆਨਾ ਔਰ ਕੁਛ ਲੈ ਕੇ ਆਨਾ, ਜੇ ਨਹੀਂ ਲੈ ਕੇ ਆਉਂਦੇ ਫਿਰ ਵੀਰਵਾਰ ਕੋ ਆਨਾ। ਸੋ ਤੋਂ ਹੁਣ ਬੁੱਧਵਾਰ ਤੇ ਵੀਰਵਾਰ ਦਾ ਨਾਮ ਰੱਖ ਲਏ ਰਿਸ਼ਵਤ ਦੇ। ਸੋ ਬੁੱਧਵਾਰ ਵੀਰਵਾਰ ਖਤਮ ਹੀ ਕਰਨ ਲੱਗਿਆ ਸੀ। ਲੋਕ ਤੁਹਾਡੇ ਕੋਲ, ਅਫਸਰ ਤੁਹਾਡੇ ਕੋਲ ਆਇਆ ਕਰਨਗੇ, ਕੋਈ ਕੰਮ ਹੋਵੇ ਤੁਹਾਡੇ ਕੋਲ ਆਇਆ ਕਰਨਗੇ। ਯੂਪੀਐਸਸੀ ਦੇ ਸੈਂਟਰ ਬਣਾ ਰਹੇ ਹਾਂ, ਮੋਗੇ 'ਚ ਵੀ ਬਣੂਗਾ। ਧੀਆਂ ਪੁੱਤਾਂ ਨੂੰ ਪੜ੍ਹਾਈਏ, ਡੀਸੀ ਲਾਈਏ, ਐਸਐਸਪੀ ਬਣਾਈਏ। ਕਿੱਥੇ ਪਲੱਸ ਟੂ ਕਰਕੇ ਦੋ ਲੈ ਕੇ ਛੇ ਬੈਂਡ ਚਲੋ ਜੀ ਉਧਰ ਨੂੰ। ਅਸੀਂ ਤਾਂ ਆਈਲੈਟਸ ਨੂੰ ਡਿਗਰੀ ਸਮਝ ਬੈਠੇ ਯਾਰ, ਇੱਕ ਅੰਗਰੇਜ਼ੀ ਦਾ ਛੋਟਾ ਜਿਹਾ ਟੈਸਟ ਹੈ, ਉਹ ਡਿਗਰੀ ਸਮਝ ਲਈ ਅਸੀਂ, ਇਹ ਡਿਗਰੀ ਹੈ। ਪੜ੍ਹਾਈ ਕਰੋ, ਵੱਡੀਆਂ ਵੱਡੀਆਂ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ, ਪੜ੍ਹਾਈ ਕਰੋ, ਪੜ੍ਹੋ। ਇਹ ਨਹੀਂ ਹੋ ਸਕਦਾ ਕਿ ਸੱਤ ਸੌ ਨੰਬਰ ਦਾ ਪੇਪਰ ਸੀ ਤੇ ਛੇ ਸੌ ਅੱਸੀ ਨੰਬਰ ਲਏ ਪਰ ਉਹਨੂੰ ਨੌਕਰੀ ਨਹੀਂ ਮਿਲੀ ਕਿਉਂਕਿ ਉਹਦੇ ਬਾਪੂ ਨੂੰ ਐਮਐਲਏ ਜਾਣਦਾ ਨਹੀਂ ਸੀ ਜਾਂ ਉਹਦੇ ਬਾਪੂ ਕੋਲੇ ਰਿਸ਼ਵਤ ਦੇਣ ਵਾਸਤੇ ਪੈਸੇ ਨਹੀਂ ਸੀ। ਪੰਜ ਸੌ ਨੰਬਰ ਵਾਲੇ ਨੂੰ ਮਿਲ ਗਈ। ਹੋ ਹੀ ਨਹੀਂ ਸਕਦਾ। ਇੱਕ ਕੇਸ ਕੱਢ ਕੇ ਲਿਆ ਦਿਓ ਮੈਨੂੰ, ਇੱਕ ਕੇਸ ਪੰਜਾਬ ਚੋਂ ਬਿਆਲੀ ਹਜ਼ਾਰ ਨੌ ਸੌ ਬਾਨਵੇਂ ਚੋਂ ਇੱਕ ਕੇਸ ਕੱਢ ਲਿਆਓ।
ਮੈਂ ਲਿਸਟ ਜਾਰੀ ਕਰ ਦੂੰਗਾ, ਸਾਰੀ ਲੋਡ ਕਰ ਦਿੰਨੇ ਆ ਕਿ ਕੱਢ ਲਓ ਜੀ ਇਕੱਲੇ ਇਕੱਲੇ ਬੰਦੇ ਦਾ। ਤੁਹਾਡੇ ਪਿੰਡਾਂ 'ਚ ਵੀ ਮਿਲੀਆਂ ਹੋਣੀਆਂ ਨੌਕਰੀਆਂ, ਕੋਈ ਪਟਵਾਰੀ ਲੱਗ ਗਿਆ ਹੋਣਾ, ਕੋਈ ਪੁਲਿਸ 'ਚ ਭਰਤੀ ਹੋਇਆ ਹੋਣਾ। ਹੁਣ ਪਿੰਡਾਂ 'ਚ ਮੁਕਾਬਲੇ ਇਸ ਗੱਲ ਦੇ ਨੇ, ਤੁਹਾਡੇ ਪਿੰਡ ਨੂੰ ਕਿੰਨੀਆਂ ਨੌਕਰੀਆਂ ਮਿਲ ਗਈਆਂ, ਸਾਡੇ ਪਿੰਡ ਨੂੰ ਕਿੰਨੀਆਂ ਮਿਲ ਗਈਆਂ। ਪਿੰਡਾਂ ਦਾ ਮਾਹੌਲ ਬਦਲ ਗਿਆ, ਜਲੇਬੀਆਂ ਦੀਆਂ ਕੜਾਹੀਆਂ ਚੜ੍ਹਨ ਲੱਗ ਗਈਆਂ, ਖੁਸ਼ੀਆਂ ਖੁਸ਼ੀਆਂ ਦੇ ਸਮਾਗਮ ਪਹਿਲਾਂ ਹੁੰਦੇ ਨਹੀਂ ਸੀ। ਐਦਾਂ ਦੇ ਸਮਾਗਮ ਪਹਿਲਾਂ ਹੋਏ ਆ? ਜਿਹੜਾ ਅੱਜ ਕਦੇ ਪਹਿਲਾਂ ਪੁੱਛਿਆ ਕਿਸੇ ਨੇ ਵਪਾਰੀ ਨੂੰ? ਵਪਾਰੀ ਤੇ ਤਾਂ ਅੱਖ ਰੱਖਦੇ ਸੀ ਬਸ, ਜਿਹੜੀ ਫੈਕਟਰੀ 'ਚ ਖੜ ਗਿਆ ਮਾਂ ਦਾ ਪੁੱਤ ਉਹ ਆ ਜਿਹੜਾ ਪੰਜਾਬ 'ਚ ਉਹ ਕਰਦਾ ਫਿਰਦਾ ਹੁਣ ਉਸੇ ਚੀਜ਼ ਹਿੱਸਾ ਪਾ ਲਿਆ, ਚਲੋ ਜੀ ਸ਼ਾਬਾਸ਼। ਜਿੱਥੇ ਦੇਖਿਆ ਥੋੜਾ ਜਿਹਾ ਪ੍ਰੋਫਿਟ ਹੈ, ਲਿਆਓ ਵੀ ਜਾਂ ਮੈਨੂੰ ਫੜਾ ਦਿਓ। ਇੱਕ ਗੱਲ ਹੈ ਯਾਰ, ਜਿਸ ਦੇਸ਼ ਕਾ ਰਾਜਾ ਵਪਾਰੀ ਉਸ ਦੇਸ਼ ਕੀ ਜਨਤਾ ਭਿਖਾਰੀ। ਜੇ ਰਾਜਾ ਵਪਾਰ ਕਰਨ ਲੱਗ ਗਿਆ ਫਿਰ ਕਿਉਂ ਕਿਸੇ ਦਾ ਵਪਾਰ ਕਾਮਯਾਬ ਹੋਣ ਦੇਊਗਾ ਉਹ? ਜੇ ਮੁੱਖ ਮੰਤਰੀ ਦੀਆਂ ਬੱਸਾਂ ਚੱਲਦੀਆਂ ਹੋਣ, ਕਿਉਂ ਸਰਕਾਰੀ ਬੱਸਾਂ ਨੂੰ ਕਾਮਯਾਬ ਹੋਣ ਦੇਊਗਾ ਉਹ? ਜੇ ਮੁੱਖ ਮੰਤਰੀ ਦੇ ਪ੍ਰਾਈਵੇਟ ਸਕੂਲ ਹੋਣ, ਫਿਰ ਕਿਉਂ ਉਹ ਸਰਕਾਰੀ ਸਕੂਲਾਂ ਨੂੰ ਕਾਮਯਾਬ ਕਰਨ ਹੋਣ ਦੇਊਗਾ ਜੀ? This is a totally conflict conflict of interest. ਮੁੱਖ ਮੰਤਰੀ ਦਾ ਕੋਈ ਕੰਮ ਨਹੀਂ ਹੋਣਾ ਚਾਹੀਦਾ ਕਾਰੋਬਾਰ। ਮੁੱਖ ਮੰਤਰੀ ਦਾ ਕਾਰੋਬਾਰ, ਮੁੱਖ ਮੰਤਰੀ ਦਾ ਕੰਮ ਇਹ ਹੋਣਾ ਚਾਹੀਦਾ ਕਿ ਲੋਕਾਂ ਦਾ ਕੰਮ ਠੀਕ ਚੱਲ ਰਿਹਾ, ਕਿਸੇ ਦਾ ਕੋਈ ਗਲਤੀ ਤਾਂ ਨਹੀਂ ਆ ਰਹੀ ਕਿਤੋਂ। ਜਦੋਂ ਹੀ ਮੁੱਖ ਮੰਤਰੀ ਦਾ ਕੋਈ ਕਾਰੋਬਾਰ ਆ ਗਿਆ, ਇਹਦਾ ਮਤਲਬ ਉਹ ਆਪਦੇ ਵਾਲੇ ਪਾਸੇ ਨੂੰ ਖਿੱਚੂਗਾ ਸਾਰੇ ਬਿਜ਼ਨਸ ਨੂੰ, ਕਿਸੇ ਨਾ ਕਿਸੇ ਦੇ ਹੱਕ ਮਾਰੂਗਾ ਫਿਰ ਉਹ। ਸੋ ਇਹ ਨਹੀਂ ਹੋ ਸਕਦਾ ਇੱਥੇ। ਤੁਸੀਂ ਮੈਨੂੰ ਕਲਾਕਾਰ ਦੇ ਤੌਰ ਤੇ ਵੀ ਸੁਣਿਆ ਹੋਊਗਾ, ਉਦੋਂ ਮੈਂ ਸਿਸਟਮ ਤੇ ਸਟਾਇਰ ਕਰਦਾ ਸੀ, ਉਦੋਂ ਮੈਂ ਇਹੀ ਬੋਲਦਾ ਸੀ। ਸੋ ਇਹਨਾਂ ਦੀਆਂ ਹੁਣ ਜਿਹੜੀਆਂ ਹੁਣ ਲੋਲੀਪੌਪ ਦਿੰਦੇ ਆ ਨਾ, ਜਿਹੜੇ ਸੌ ਰੁਪਈਆ ਸਿਲੰਡਰ ਕਹਿੰਦੇ ਸਸਤਾ, ਮੈਂ ਕਿਹਾ ਹਜ਼ਾਰ ਰੁਪਈਆ ਵਧਾਇਆ ਕਿ ਨਹੀਂ ਸੀ ਪਹਿਲਾਂ? ਆਪਾਂ ਸੌ ਰੁਪਈਆ ਸਸਤਾ ਦੇਖ ਲੈਂਦੇ ਆ, ਵਧਾਇਆ ਜਿਹੜਾ ਹਜ਼ਾਰ ਉਹ ਨਹੀਂ ਦੇਖਦੇ ਵੀ ਆਹ ਸਸਤਾ ਕਰਤਾ, ਕਮਾਲ ਕਰਤੀ। ਉਹ ਵੀ ਕਹਿੰਦੇ ਆ ਬਹੁਤ ਬੜਾ ਆਰਥਿਕ ਪੈਕੇਜ ਦੇ ਦਿਆ। ਅਰੇ ਆਰਥਿਕ ਪੈਕੇਜ ਕੌਣ ਸਾ ਦੇ ਦਿਆ ਭਾਈ? ਹਰ ਬਾਤ ਪੇ ਜੁਮਲਾ, ਹਰ ਬਾਤ। ਮੈਂ ਤਾਂ ਪਾਰਲੀਮੈਂਟ 'ਚ ਬੋਲਤਾ ਸੀ, ਪਾਰਲੀਮੈਂਟ 'ਚ ਬੋਲਤਾ ਸੀ ਮੈਂ ਮੈਂ ਕਿਹਾ ਪੰਦਰਾਂ ਲੱਖ ਕੀ ਰਕਮ ਲਿਖਤਾ ਹੂੰ तो कलम रुक जाती है, पंद्रह लाख की रकम लिखता हूं तो कलम रुक जाती है, काले धन के बारे में सोचता हूं स्याही सूख जाती है, हर बात ही जुमला निकली, अब तो ये भी शक है क्या चाय बनानी आती है? ਮੈਨੂੰ ਤਾਂ ਇਹ ਵੀ ਸ਼ੱਕ ਹੈ ਯਾਰ, ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ, ਮੈਨੂੰ ਲੱਗਦਾ ਪੱਕਾ ਪਤਾ ਹੈ, ਕਿਉਂਕਿ ਹਰ ਗੱਲ ਹੀ ਝੂਠ ਨਿਕਲੀ ਜਾਂਦੀ ਹੈ ਜੀ। ਹੁਣ ਕੀ ਕਰੀਏ, ਸ਼ੱਕ ਤਾਂ ਪਊਗਾ ਹੀ ਫਿਰ। ਸੋ ਇਸ ਕਰਕੇ ਮੈਂ ਕਹਿਣਾ, ਇਹ ਤਾਂ ਇਹ ਇਹ ਤਾਂ ਪਤਾ ਕੀ, ਇਹ ਤਾਂ ਉਧਰ ਦੀ ਕਹਿੰਦੇ ਕੱਲ ਨੂੰ ਸਮਝੌਤਾ ਹੋ ਰਿਹਾ ਅਕਾਲੀ ਦਲ ਦਾ ਤੇ ਬੀਜੇਪੀ ਦਾ। ਇਹ ਹੁਣ ਕਿਹੜੇ ਮੂੰਹ ਨਾਲ ਕਰਨਗੇ ਜੀ ਸਮਝੌਤਾ? ਇਹ ਹੁਣ ਕਿ ਪਹਿਲਾਂ ਕਹਿੰਦੇ ਸੀ ਨੌ ਮਾਸ ਦਾ ਰਿਸ਼ਤਾ ਹੈ, ਪਹਿਲਾਂ ਟੁੱਟ ਗਿਆ, ਹੁਣ ਪਤਾ ਨਹੀਂ ਤਾਂ ਨੌ ਬਦਲ ਗਿਆ, ਪਤਾ ਨਹੀਂ ਮਾਸ ਬਦਲ ਗਿਆ, ਹੁਣ ਫੇਰ ਲੱਗ ਗਏ ਜੀ। ਕਹਿੰਦੇ ਇਹ ਤਾਂ ਬਹੁਤ ਜ਼ਰੂਰੀ ਹੈ ਇਸ ਵਕਤ ਪੰਜਾਬ ਵਾਸਤੇ। ਪੰਜਾਬ ਵਾਸਤੇ ਨਹੀਂ, ਇਹਨਾਂ ਦੇ ਪਰਿਵਾਰ ਵਾਸਤੇ ਜ਼ਰੂਰੀ ਹੈ, ਪੰਜਾਬ ਵਾਸਤੇ ਨਹੀਂ। ਇਹ ਤਾਂ ਉਧਰ ਦੀ ਹੋ ਜਾਂਦਾ ਨੇ ਜਿੱਧਰ ਨੂੰ ਚੜ੍ਹਾਈ ਜੀ ਹੋਵੇ ਨਾ, ਜਿੱਧਰ ਨੂੰ ਕੋਈ ਕਿਸਾਨਾਂ ਦਾ ਜਦੋਂ ਅੰਦੋਲਨ ਸੀ, ਸਾਰਾ ਕਿਸਾਨਾਂ ਵਾਲੇ ਪਾਸੇ ਜਾ ਰਿਹਾ ਸੀ, ਉਦੋਂ ਕਿਸਾਨਾਂ ਕਨੀ ਹੋ ਗਏ, ਉਦੋਂ ਉਧਰ ਨੂੰ ਹੋ ਗਏ। ਉਹ ਉਹ ਗੱਲ ਹੈ ਨਾ, ਡਾਕੂਆਂ ਨੇ ਇੱਕ ਬੱਸ ਘੇਰ ਲਈ, ਪੁਰਾਣੇ ਜ਼ਮਾਨੇ ਦੀ ਗੱਲ ਹੈ, ਬੱਸ ਘੇਰ ਲਈ, ਸਾਰੀ ਬੱਸ ਦੇ ਗਹਿਣੇ ਗੱਟੇ ਕੈਸ਼ ਕੂਸ਼ ਲੁੱਟ ਕੇ ਥੱਲੇ ਸਵਾਰੀਆਂ ਨੂੰ ਲਾਈਨ 'ਚ ਖੜਾ ਕੇ ਡਾਕੂਆਂ ਦਾ ਸਰਦਾਰ ਕਹਿੰਦਾ, ਨਾਂ ਪੁੱਛ ਕੇ ਕੱਲੇ ਕੱਲੇ ਗੋਲੀ ਮਾਰੀ ਜਾਓ। ਪਹਿਲੇ ਨੂੰ ਪੁੱਛਿਆ ਕੀ ਨਾਮ ਹੈ? ਉਹ ਕਹਿੰਦਾ ਜੀ ਰਕੇਸ਼ ਕੁਮਾਰ। ਖੜਾਕ ਗੋਲੀ ਮਾਰੀ। ਦੂਜੇ ਨੂੰ ਪੁੱਛਿਆ ਕੀ ਨਾਮ ਹੈ? ਉਹ ਕਹਿੰਦਾ ਜੀ ਬਲਦੇਵ ਸਿੰਘ। ਖੜਾਕ ਗੋਲੀ ਮਾਰੀ। ਤੀਜੀ ਕੋਈ ਮਾਤਾ ਸੀ ਬਜ਼ੁਰਗ, ਹਾਂ ਮਾਤਾ ਜੀ ਕਿਆ ਨਾਮ ਹੈ? ਉਹ ਕਹਿੰਦੀ ਪੁਸ਼ਪਾ ਦੇਵੀ। ਗੋਲੀ ਮਾਰਨ ਲੱਗੇ, ਡਾਕੂਆਂ ਸਰਦਾਰ ਕਹਿੰਦਾ ਨਾ ਗੋਲੀ ਨਹੀਂ ਮਾਰਨੀ, ਮੇਰੀ ਮਾਂ ਦਾ ਨਾਮ ਪੁਸ਼ਪਾ ਸੀ, ਅੱਜ ਆ ਨਾਮ ਦੁਬਾਰੇ ਸੁਣ ਕੇ ਮੈਨੂੰ ਮਮਤਾ ਜਾਗੀ ਹੈ ਮੇਰੀ, ਹਾਏ ਹਾਏ ਕਿੰਨੀ ਸੇਵਾ ਕਰਦੀ, ਗੋਲੀ ਨਹੀਂ ਮਾਰਨੀ। ਅੱਗੇ ਗਾਹਾਂ ਸੁਖਬੀਰ ਬਾਦਲ ਵਰਗਾ ਖੜਾ ਸੀ, ਉਹਨੂੰ ਪੁੱਛਿਆ ਕੀ ਨਾਂ ਹੈ? ਕਹਿੰਦਾ ਨਾਂ ਤਾਂ ਮੇਰਾ ਮਹਿੰਦਰ ਸਿੰਘ ਹੈ ਜੀ, ਉਹ ਪਿੰਡ 'ਚ ਸਾਰੇ ਮੈਨੂੰ ਪੁਸ਼ਪਾ ਪੁਸ਼ਪਾ ਹੀ ਕਹਿੰਦੇ ਨੇ। ਉਹ ਡਾਕੂ ਕਹਿੰਦਾ ਚਾਰ ਗੋਲੀਆਂ ਵੱਧ ਮਾਰੋ, ਮੇਰੀ ਮਾਂ ਦਾ ਨਾਂ ਬਦਨਾਮ ਕਰ ਰਿਹਾ ਹੈ। ਸੋ ਇਹ ਤਾਂ ਉੱਧਰ ਦੇ ਹੀ ਨੇ, ਜਿੱਧਰ ਨੂੰ ਚੜ੍ਹਾਈ ਹੋ ਗਈ ਉੱਧਰ ਨੂੰ, ਜੇ ਪੁਸ਼ਪਾ ਦੀ ਹੋ ਗਈ ਪੁਸ਼ਪਾ ਨੂੰ, ਜੇ ਜੇ ਮਹਿੰਦਰ ਸਿੰਘ ਦੀ ਹੋ ਗਈ ਮਹਿੰਦਰ ਨੂੰ, ਇਹ ਤਾਂ ਹੀ ਨੇ, ਇਹਨਾਂ ਤੇ ਕੋਈ ਸਟੈਂਡ ਨਹੀਂ। ਇਹ ਦੋਜੀਆਂ ਦੇ ਮੋਟਰਸਾਈਕਲ ਨੇ, ਜਿੱਧਰ ਨੂੰ ਮਰਜ਼ੀ ਟੇਢਾ ਕਰ ਦੋ ਉੱਧਰ ਨੂੰ ਖੜਾ ਹੋ ਜਾਂਦਾ, ਕੋਈ ਸਟੈਂਡ ਨਹੀਂ ਹੁੰਦਾ ਆਪਦਾ। ਸੋ ਇਸ ਕਰਕੇ ਇਹਨਾਂ ਤੇ ਉਮੀਦ ਨਾ ਰੱਖਿਓ ਜ਼ਿਆਦੇ, ਜਿਹੜਾ ਬੰਦਾ ਤੁਹਾਡੇ ਲਈ ਕੰਮ ਕਰ ਰਿਹਾ ਦਿਨ ਰਾਤ, ਉਹ ਤੇ ਉਮੀਦ ਰੱਖਿਓ। I R S ਅਫਸਰ ਹੈ ਮੇਰਾ ਪ੍ਰਧਾਨ ਕੇਜਰੀਵਾਲ, ਇਨਕਮ ਟੈਕਸ ਦਾ ਕਮਿਸ਼ਨਰ, ਨੌਕਰੀ ਛੱਡੀ ਹੈ। ਉਹਨਾਂ ਦੀ ਧਰਮ ਪਤਨੀ ਇਨਕਮ ਟੈਕਸ ਦੀ ਕਮਿਸ਼ਨਰ, ਨੌਕਰੀ ਛੱਡਤੀ। ਇਨਕਮ ਟੈਕਸ ਵਾਲਿਆਂ ਨੂੰ ਪਤਾ ਹੁੰਦਾ ਹੈ ਪੈਸਾ ਕਿੱਥੋਂ ਆਉਣਾ ਹੈ, ਕਿੱਧਰੋਂ ਲਿਆਉਣਾ ਹੈ, ਕਿੱਧਰ ਨੂੰ ਦੇਣਾ। ਸੋ ਇਸ ਕਰਕੇ ਇਕਨੋਮਿਕਲੀ ਸਾਡੀ ਰੀਸ ਨਹੀਂ ਕਰ ਸਕਦੇ ਕਿ ਪੈਸੇ ਨੂੰ ਕਿਵੇਂ ਲੋਕਾਂ ਦੇ ਹੱਕ 'ਚ ਵਰਤਣਾ। ਸੋ ਤਾਂ ਕਰਕੇ ਮੈਂ ਤੁਹਾਡੇ ਕੋਲੇ ਆਇਆ, ਬੇਨਤੀ ਕਰਦਾ ਕਿ ਤੁਸੀਂ ਆਪਣੀ ਪਾਵਰ ਨੂੰ ਆਪ ਵਧਾਓ, ਆਪਣਾ ਬੰਦਾ ਚੁਣ ਕੇ ਭੇਜੋ ਉੱਥੇ ਜਿਹੜਾ ਤੁਹਾਡੀ ਗੱਲ ਕਰੇ, ਨਾ ਕਿ ਇਹ ਕਿ ਯਾਰ ਹਾਂ ਇਹ ਪਾਰਟੀ ਵਾਲੇ, ਹਾਂ ਮੈਨੂੰ ਫਲਾਨੇ ਨੇ ਕਿਹਾ ਸੀ, ਮੈਨੂੰ ਮੇਰੇ ਮਾਸੜ ਨੇ ਕਿਹਾ ਸੀ, ਮਾਮੇ ਨੇ ਕਿਹਾ ਸੀ, ਚਲੋ ਇਹਨਾਂ ਨੂੰ ਪਾ ਦਿੰਦੇ ਆ। ਵੱਡੀ ਪਾਵਰ ਹੈ, ਬਾਅਦ ਦੇ ਵਿੱਚ ਪਛਤਾਈ ਜਾਂਦੇ ਰਹਿੰਦੇ ਆ ਵੀ ਯਾਰ ਸਾਡੀ ਗੱਲ ਉੱਥੇ ਕਿਉਂ ਨਹੀਂ ਕਰਦਾ ਕੋਈ ਲੋਕ ਸਭਾ 'ਚ, ਸਾਡੀ ਆਵਾਜ਼ ਕਿਉਂ ਨਹੀਂ ਕਰਦਾ, ਸਾਨੂੰ ਸਾਨੂੰ ਲੈ ਕੇ ਕਿਉਂ ਨਹੀਂ ਜਾਂਦਾ ਉਸ ਕੰਸਰਨਡ ਮਿਨਿਸਟਰ ਕੋਲੇ ਕਿ ਅਸੀਂ ਦੱਸੀਏ ਗੱਲਾਂ। ਸੋ ਤਾਂ ਕਰਕੇ ਤੁਹਾਨੂੰ ਕਹਿਣ ਲੱਗੇ ਆ। ਔਰ ਜੋ ਮਾਹੌਲ ਹੈ ਉਹ ਤੇਰਾਂ ਜ਼ੀਰੋ ਵਾਲਾ ਹੀ ਹੈ। ਔਰ ਸਭ ਤੋਂ ਵੱਡੀ ਗੱਲ ਜਿਹੜੀ ਕੱਲ ਇੱਕ ਨਾਅਰਾ ਵੀ, ਮੈਂ ਕੇਜਰੀਵਾਲ ਸਾਹਿਬ ਦਾ ਵੀ ਧੰਨਵਾਦ ਕਰਦਾ, ਔਰ ਮੈਂ ਕਦੇ ਜ਼ਿੰਦਗੀ ਸੋਚਿਆ ਨਹੀਂ ਸੀਗਾ ਕਿ ਇਸ ਪੱਧਰ ਤੇ ਤੁਸੀਂ ਪਿਆਰ ਦੇ ਦੋਗੇ, ਇਸ ਲੈਵਲ ਤੇ ਤੁਸੀਂ ਕੁਰਸੀ ਜਾਂ ਅਹੁਦੇ ਸਾਨੂੰ ਦੇ ਦੋਗੇ। ਮੈਂ ਤਾਂ ਜੇ ਹਰੇਕ ਸਾਹ ਬਾਅਦ ਤੁਹਾਡਾ ਧੰਨਵਾਦ ਕਰੀ ਜਾਵਾਂ ਤਾਂ ਵੀ ਕਈ ਜਨਮ ਲੱਗਣਗੇ ਜੀ ਤੁਹਾਡੇ ਪਿਆਰ ਦਾ ਕਰਜ਼ਾ ਤਾਰਨ ਵਾਸਤੇ। ਕਦੇ ਜ਼ਿੰਦਗੀ 'ਚ ਨਹੀਂ ਸੋਚਿਆ ਸੀ। ਆਮ ਘਰਾਂ 'ਚੋਂ ਮੱਝਾਂ ਦੀਆਂ ਪੂਛਾਂ ਫੜ ਕੇ ਟੋਬਿਆਂ 'ਚੋਂ ਤੈਰਾਕੀਆਂ ਸਿੱਖੀਆਂ, ਦਸਵੀਂ ਸਾਈਕਲ ਸਾਈਕਲ ਤੇ ਜਾ ਕੇ ਕੀਤੀ, ਗਿਆਰਵੀਂ ਬਾਰ੍ਹਵੀਂ ਬੱਸ ਦੀ ਟੂਲ ਤੇ ਛੱਤ ਤੇ ਬਹਿ ਕੇ ਕੀਤੀ, ਉਹ ਕਿਉਂਕਿ ਸਟੂਡੈਂਟਾਂ ਨੂੰ ਕਦੋਂ ਅੰਦਰ ਵੜਨ ਦਿੰਦੇ ਨੇ, ਕਹਿੰਦੇ ਛੱਤ ਹੋ ਜਾਓ, ਛੱਤ ਹੋ ਜਾਓ। ਸੋ ਇੰਨੇ ਨੂੰ ਮਸ਼ਹੂਰ ਕਰਤਾ ਤੁਸੀਂ। ਉਦੋਂ ਵੀ ਸਿਸਟਮ ਨਾਲ ਹੀ ਲੜੇ, ਮਸ਼ਹੂਰੀ ਵੀ ਉਸ ਲੈਵਲ ਦੀ। ਮੈਨੂੰ ਪੱਤਰਕਾਰ ਕਹਿੰਦੇ, जिस कुर्सी पर आप बैठे हो उस कुर्सी पर बैठकर बड़ों बड़ों के दिमाग खराब हो जाते हैं, आपका दिमाग खराब नहीं हुआ, क्या कहना चाहेंगे? मैं कहा जी फर्क इतना है, पहले वाले लोग कुर्सी पर बैठकर फेमस होते थे, मैं फेमस होकर कुर्सी पर बैठा हूं, ये फर्क है। ਮੈਨੂੰ ਕੋਈ ਚਾਅ ਨਹੀਂ ਕਿਸੇ ਟੀਵੀ ਤੇ ਜਾਂ ਕਿਸੇ ਅਖਬਾਰ 'ਚ ਫੋਟੋ ਛਪਾਉਣ ਦਾ ਜਾਂ ਚਾਅ ਨਾ ਛਪਾਉਣ ਦਾ। ਮੈਨੂੰ ਇੱਕੋ ਹੀ ਚਾਅ ਹੈ, ਮੇਰਾ ਪੰਜਾਬ ਰੰਗਲਾ ਦੁਬਾਰੇ ਹੋ ਜੇ। ਮੈਨੂੰ ਕੋਈ ਕੈਲੀਫੋਰਨੀਆ ਨਹੀਂ ਚਾਹੀਦਾ, ਮੈਨੂੰ ਕੋਈ ਲੰਡਨ ਪੈਰਿਸ ਨਹੀਂ ਚਾਹੀਦਾ, ਮੈਨੂੰ ਮੇਰਾ ਪੰਜਾਬ ਹੀ ਮੋੜ ਦਿਓ, ਜਿਹੜਾ ਹੱਸਦਾ ਬਸਦਾ, ਗਿੱਧੇ ਪਾਉਂਦਾ, ਭੰਗੜੇ ਪਾਉਂਦਾ ਪੰਜਾਬ। ਇਸ ਗੱਲ ਵਾਸਤੇ ਆਏ ਹਾਂ। ਤੁਸੀਂ ਇੰਨੇ ਪਿਆਰ ਸਤਿਕਾਰ, ਪਹਿਲੀ ਗੱਲ ਤਾਂ ਕੌਣ ਬਹਿੰਦਾ ਜੀ ਅੱਜ ਕੱਲ੍ਹ ਲੀਡਰਾਂ ਵਾਸਤੇ? ਬਿਠਾਉਣੇ ਪੈਂਦੇ ਆ ਲੋਕ, ਲਿਆਉਣੇ ਪੈਂਦੇ ਆ, ਕਈ ਦਿਹਾੜੀਆਂ ਤੇ ਵੀ ਲਿਆਉਂਦੇ ਆ। ਤੁਸੀਂ ਇੰਨਾ ਪਿਆਰ ਦੇਈ ਜਾਂਦੇ ਹੋ, ਜਿੱਧਰ ਦੀ ਲੰਘਦੇ ਆ ਮਾਵਾਂ ਭੈਣਾਂ ਫੁੱਲ ਸੁੱਟ ਦਿੰਦੀਆਂ, ਮੇਰੀ ਪੱਗ ਭਰ ਜਾਂਦੀ ਹੈ ਸ਼ਾਮ ਨੂੰ, ਜਿੱਥੇ ਵੀ ਰੁਕਦਾ ਪੱਗ ਚੋਂ ਫੁੱਲ ਨਿਕਲਦੇ ਆ, ਗੱਡੀ ਫੁੱਲਾਂ ਨਾਲ ਭਰ ਜਾਂਦੀ ਹੈ, ਯੰਗ ਮੁੰਡੇ ਮੋਢੇ ਤੇ ਹੱਥ ਧਰ ਕੇ ਸੈਲਫੀਆਂ ਕਰਾਉਂਦੇ ਆ, ਹਾਂਜੀ, ਬਜ਼ੁਰਗ ਆਸ਼ੀਰਵਾਦ ਦਿੰਦੇ ਆ। ਇੰਨਾ ਪਿਆਰ, ਮੈਂ ਸੋਚਦਾ ਹੁੰਨਾ ਭਗਵੰਤ ਮਾਨਾ ਕਿੱਥੇ ਦੇਣਾ ਦੇਂਗਾ ਇੰਨਾ ਪਿਆਰ। ਤੇ ਇੱਕ ਪਾਸੇ ਤਾਂ ਆਹ ਪਿਆਰ ਹੈ ਤੁਹਾਡਾ, ਦੂਜੇ ਪਾਸੇ ਉਹ ਅਕਾਲੀ ਕਾਂਗਰਸੀ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ ਯਾਰ। ਆ ਆ ਇਮੇਜ ਬਣੀ ਹੋਈ ਉਹਨਾਂ ਦੀ। ਸੋ ਇਸ ਕਰਕੇ ਭਾਈ ਮੈਂ ਤਾਂ ਇਸ ਪਿਆਰ ਦਾ ਕਰਜ਼ਦਾਰ ਹੀ ਰਹੂੰਗਾ। ਪ੍ਰਮਾਤਮਾ ਅੱਗੇ ਹੀ ਅਰਦਾਸ ਕਰਦਾ ਹੁੰਨਾ ਹਰ ਰੋਜ਼, ਪ੍ਰਮਾਤਮਾ ਇੱਜ਼ਤ ਭਾਵੇਂ ਹੁਣ ਵਧਾਈ ਨਾ, ਪਰ ਜਿੰਨੀ ਕੁ ਬਣਾਈ ਹੋਈ ਹੈ ਬਚਾਈ ਰੱਖੀ, ਘਟਾਈ ਨਾ। ਮੇਰੀ ਕਲਮ ਚੋਂ ਫੈਸਲੇ ਉਹੀ ਨਿਕਲਣ ਜਿਨ੍ਹਾਂ ਨਾਲ ਕਿਸੇ ਘਰ ਦਾ ਦੀਵਾ ਜਗਦਾ ਹੋਵੇ, ਕਿਸੇ ਘਰ 'ਚ ਚੁੱਲ੍ਹਾ ਬਲਦਾ ਹੋਵੇ। ਤੁਸੀਂ ਇੰਨੇ ਪਿਆਰ ਨਾਲ ਸੁਣਿਆ, ਸਤਿਕਾਰ ਨਾਲ ਸੁਣਿਆ। ਮੈਂ ਤੁਹਾਨੂੰ ਇਹੀ ਗੱਲ ਕਹਿ ਕੇ ਜਾਊਂਗਾ ਕਿ अक्सर लोगों को कहते सुना है, जिंदा रहे तो फिर मिलेंगे। अक्सर लोगों को कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ, ਇੰਨੇ ਪਿਆਰ ਸਤਿਕਾਰ ਨਾਲ ਸੁਣਿਆ। ਮੈਂ ਮਾਫੀ ਚਾਹੁੰਦਾ, ਲੇਟ ਹੋ ਗਿਆ ਪ੍ਰੋਗਰਾਮ, ਤੁਸੀਂ ਜਾਣਾ, ਪਰ ਐਨੀ ਟਾਈਮ ਕਦੋਂ ਵੀ ਕੋਈ ਪ੍ਰੋਬਲਮ, ਡੀਸੀ ਸਾਹਿਬ ਬੈਠੇ ਨੇ, ਕੋਈ ਦਿੱਕਤ ਕਿਸੇ ਕਿਸਮ ਦੀ ਹੋਵੇ, ਚੰਡੀਗੜ੍ਹ ਆਉਣ ਦੀ ਲੋੜ ਨਹੀਂ, ਇੱਕ ਇੱਥੋਂ ਮੈਸੇਜ ਆ ਜੇ, ਅਸੀਂ ਸਾਰਾ ਕੁਝ ਆਪ ਹੀ ਕੰਮ ਕਰਕੇ ਤੁਹਾਨੂੰ ਤੁਹਾਡੇ ਘਰ ਵਾਪਸ ਖੁਸ਼ੀਆਂ ਦੇ ਜਿਹੜੇ। ਆਬਾਦ ਰਹੋ, ਜ਼ਿੰਦਾਬਾਦ ਰਹੋ। ਬਹੁਤ ਬਹੁਤ ਧੰਨਵਾਦ, ਨਮਸਕਾਰ, ਸਤਿ ਸ਼੍ਰੀ ਅਕਾਲ।